ਬਹੁਤ ਪ੍ਰਾਊਡ ਫੀਲ ਹੋਇਆ ਵੀ ਲਾਈਕ ਵੀ ਆਪਾਂ ਪੰਜਾਬੀ ਆ, ਸਿੱਖ ਹਾਂ ਨਾਲੇ, ਤੇ ਆਪਾਂ ਨੂੰ ਪ੍ਰਾਊਡ ਫੀਲ ਹੁੰਦਾ ਵੀ ਆਪਾਂ ਅੰਗਰੇਜ਼ਾਂ ਦੇ ਵਿੱਚ ਇੱਕ ਸਰਦਾਰ ਬੰਦਾ ਤੁਰਿਆ ਜਾ ਰਿਹਾ, ਆਪਣੇ ਆਪ ਨੂੰ ਮਾਣ ਮਹਿਸੂਸ ਹੁੰਦਾ। ਹੁਣ ਉਸ 'ਚ ਉਹਨਾਂ ਨੇ ਗੋਲਡ ਦੀ ਵੇਅਰ ਕੀਤੀ ਹੋਈ ਹੈ ਜੀ, ਗੋਲਡ ਦੀ ਕਲਗੀ ਸੀਗੀ, ਤਾਂ ਅਲੱਗ-ਅਲੱਗ ਡਿਜ਼ਾਈਨਸ ਹੁੰਦੇ ਆ। ਉਹਦੇ ਨਾਲ ਕੀ ਹੈ, ਹਰੇਕ ਚੀਜ਼ ਦੇਖੋ ਤੁਸੀਂ, ਦੇਖੋ ਰੂਬੀਜ਼ ਤੇ ਗੋਲਡ ਦੀ ਬਣੀ ਹੋਈ ਕਲਗੀ ਸੀਗੀ ਉਹ। ਤੇ ਜਿਹੜੀ ਮਾਲਾ ਹੈ ਜੀ ਪ੍ਰੋਪਰਲੀ ਤੁਹਾਨੂੰ ਤੁਸੀਂ ਦੇਖੋਗੇ ਗੋਲਡ ਤੇ ਨਾਲ ਰੂਬੀਜ਼ ਦੇ ਮਿਕਸ ਦੀ ਸੀਗੀ ਸਾਰੀ ਪ੍ਰੋਪਰ, ਕਿਉਂਕਿ ਉਹਨਾਂ ਨੇ ਕੀ ਇੱਕ MaharajaLook ਤਾਂ ਹੀ ਆਊਗੀ ਨਾ ਜੇ ਕੋਈ ਮਹਾਰਾਜਾ ਗੋਲਡ ਤੇ ਉਹ ਚੀਜ਼ ਵੇਅਰ ਕਰੂਗਾ।
ਆ ਸਵੇਰ ਤੋਂ ਜਦੋਂ ਤੋਂ ਸੋਸ਼ਲ ਮੀਡੀਆ ਖੁੱਲਿਆ ਤਦੋਂ ਤੋਂ ਲਗਾਤਾਰ ਦੋਸਾਂਝਾਂ ਵਾਲਾ ਪੰਜਾਬੀ ਆ ਗਏ ਹੋਏ ਲਗਾਤਾਰ ਜਿਹੜਾ ਉਹ ਕਿਤੇ ਨਾ ਕਿਤੇ ਫੈਲਿਆ ਹੋਇਆ। ਹਰ ਇੱਕ ਪਲੇਟਫਾਰਮ, ਭਾਵੇਂ ਉਹ ਸੋਸ਼ਲ ਮੀਡੀਆ ਦਾ ਕੋਈ ਵੀ ਹੋਵੇ, ਇੰਸਟਾਗ੍ਰਾਮ ਹੋਵੇ, ਫੇਸਬੁੱਕ ਹੋਵੇ, ਹਰ ਜਗ੍ਹਾ ਅੱਜ ਛਾਇਆ ਹੋਇਆ ਤੇ ਦੋਸਾਂਝਾਂ ਵਾਲਾ ਛਾਇਆ ਹੋਇਆ ਔਰ ਹਰ ਇੱਕ ਥਾਂ ਦੇ ਉੱਪਰ ਇਹੀ ਕਿਹਾ ਜਾ ਰਿਹਾ ਕਿ ਪੰਜਾਬੀ ਆ ਗਏ ਹੋਏ। ਔਰ ਖਾਸ ਤੌਰ ਤੇ ਅੱਜ ਜਿਸ ਤਰੀਕੇ ਦਾ ਲੁੱਕ DiljitDosanjh ਦਾ ਰਿਹਾ ਹੈਗਾ MetGala ਦੇ 2025 ਦੇ ਇਵੈਂਟ ਦੇ ਵਿੱਚ, ਫੈਸ਼ਨ ਸ਼ੋਅ ਦੇ ਵਿੱਚ ਔਰ ਵਰਲਡ ਦੇ ਵਿੱਚ ਜਿਸ ਤਰੀਕੇ ਨਾਲ ਪੰਜਾਬੀਆਂ ਦਾ ਨਾਂ, ਸਿੱਖਾਂ ਦਾ ਨਾਂ ਔਰ ਉਸ ਸਾਡੀ ਦਸਤਾਰ ਦੀ ਸ਼ਾਨ ਜਿਸ ਤਰੀਕੇ ਨਾਲ ਵਧੀ ਹੈ, ਖਾਸ ਤੌਰ ਤੇ ਚਰਚਾ ਅੱਜ ਲੁੱਕ ਨੂੰ ਲੈ ਕੇ ਹੈ ਕਿ ਲੁੱਕ ਕਿਸ ਤਰੀਕੇ ਦੇ ਨਾਲ ਰਾਜੇ ਮਹਾਰਾਜਿਆਂ ਵਾਲਾ ਲੁੱਕ ਲੈ ਕੇ DiljitDosanjh ਜਿਹੜੇ ਨੇ ਉਹ ਮੈਟ ਦੇ ਗਲਿਆਰੇ ਦੇ ਵਿੱਚ ਗਏ ਸੀ ਔਰ ਕਿਵੇਂ ਜਾ ਕੇ ਤੇ ਉੱਥੇ ਪੰਜਾਬੀਆਂ ਦਾ ਨਾਂ ਰੌਸ਼ਨ ਕੀਤਾ, ਜਿੱਥੇ ਇੱਕ ਵੱਡਾ ਖਿੱਚ ਦਾ ਕੇਂਦਰ ਸਾਡਾ ਉਹ ਲੁੱਕ ਬਣਿਆ ਜੋ ਰਾਜਿਆਂ ਮਹਾਰਾਜੇ ਵਾਲਾ ਸਾਡਾ ਇਤਿਹਾਸ ਰਿਹਾ। ਇਸ ਦੇ ਵਿੱਚ ਖਾਸ ਤੌਰ ਤੇ ਪਟਿਆਲਾ ਸ਼ਹਿਰ ਦੇ, ਕਿਉਂਕਿ ਪਟਿਆਲਾ ਸ਼ਹਿਰ ਦੇ ਮਹਾਰਾਜਾ ਭੁਪਿੰਦਰ ਸਿੰਘ ਦੀ ਜਿਹੜੀ ਹੈ ਲੁੱਕ ਉਹ ਕਿਤੇ ਨਾ ਕਿਤੇ ਮੈਚ ਹੋ ਰਹੀ ਹੈ ਔਰ ਇਹ ਵੀ ਕਿਹਾ ਜਾਂਦਾ ਕਿ ਉਹ ਸੇਮ ਟੂ ਸੇਮ ਲੁੱਕ ਜਿਹੜੀ ਹੈ ਉਹ DiljitDosanjh ਦੇ ਵੱਲੋਂ ਲਿੱਤੀ ਗਈ। ਇਸ ਪਹਿਰਾਵੇ ਦੇ ਵਿੱਚ ਕਿਤੇ ਨਾ ਕਿਤੇ DiljitDosanjh ਨਜ਼ਰ ਆਉਂਦੇ ਨੇ, ਹਾਲਾਂਕਿ ਮਿਲਦਾ ਮੁਲਦਾ ਪਹਿਰਾਵਾ ਹੈਗਾ। ਔਰ ਸਾਡੇ ਨਾਲ ਕਰਮਜੋਤ ਨੇ, ਟਰਬਨ ਕਿੰਗ ਵੀ ਮੰਨਿਆ ਜਾਂਦਾ ਹੈ, ਟਰਬਨ ਬੰਨ੍ਹਦੇ ਨੇ ਔਰ ਕਈ ਸੈਲੀਬ੍ਰਿਟੀਜ਼ ਨੂੰ ਜਿਹੜੀਆਂ ਇਹਨਾਂ ਦੇ ਵੱਲੋਂ ਪੱਗਾਂ ਬੰਨ੍ਹ ਕੇ ਤਿਆਰ ਕੀਤਾ ਗਿਆ, ਕਈ ਲਾੜਿਆਂ ਨੂੰ ਸਜਾਇਆ ਵੀ ਗਿਆ ਹੈਗਾ। ਤਾਂ ਕਰਮਜੋਤ ਸਾਡੇ ਨਾਲ ਮੌਜੂਦ ਨੇ ਔਰ ਇਸ ਲੁੱਕ ਦੇ ਬਾਰੇ ਜ਼ਰੂਰ ਦੱਸਣਗੇ ਕਿ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਇਸ ਲੁੱਕ ਦੇ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ ਕਿ ਜਦੋਂ DiljitDosanjh ਨੇ ਇਹ ਕੱਪੜੇ ਵੇਅਰ ਕੀਤੇ ਨੇ ਤਾਂ ਉਸ ਦੇ ਪਿੱਛੇ ਦਾ ਇਤਿਹਾਸ ਕੀ ਹੈ, ਇਹ ਕਿਹੜੀ ਕਿਹੜੀ ਚੀਜ਼ਾਂ ਨੂੰ ਕੀ ਕੀ ਕਿਹਾ ਜਾਂਦਾ ਹੈਗਾ, ਕਿਉਂਕਿ ਕਾਫੀ ਸਾਰੀ ਜੁਐਲਰੀ ਜਿਹੜੀ ਉਹ ਡਰੈਸ ਦੇ ਵਿੱਚ DiljitDosanjh ਦੇ ਨਜ਼ਰ ਆਉਂਦੀ ਹੈਗੀ ਆ, ਸਿਰ ਤੇ ਇਹ ਕਲਗੀ ਨਜ਼ਰ ਆਉਂਦੀ ਹੈਗੀ ਆ, ਤਾਂ ਹੋਰ ਕਈ ਜਿਹੜੀਆਂ ਕਹਿ ਸਕਦੇ ਹਾਂ ਕਿ ਜੁਐਲਰੀਜ਼ ਜਿਹੜੀਆਂ ਨੇ ਆਲੇ ਦੁਆਲੇ DiljitDosanjh ਦੇ ਇਸ ਤਰੀਕੇ ਦੇ ਨਾਲ ਹੀ ਨਜ਼ਰ ਆਉਂਦੀ ਹੈ। ਤਾਂ ਪਹਿਲਾਂ ਕਰਮਜੀਤ ਦਾ ਸਵਾਗਤ ਕਰ ਲੈਂਦੇ ਹਾਂ। ਕਰਮਜੋਤ, ਬਹੁਤ ਬਹੁਤ ਸਵਾਗਤ ਹੈ।
Thank you ਭਾਜੀ, ਹੋਰ ਠੀਕ ਹੋ ਜੀ?
ਐਂਡ ਵਧੀਆ, ਫਸਟ ਕਲਾਸ। ਕਿਵੇਂ ਦੱਸਦੇ ਹੋ ਅੱਜ ਪਹਿਲੀ ਵਾਰ ਜਦੋਂ ਸੋਸ਼ਲ ਮੀਡੀਆ ਖੋਲ੍ਹਿਆ ਕੀ ਵੇਖਿਆ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਦਿਲਜੀਤ ਭਾਈ ਦੀ ਫੋਟੋ ਦੇਖੀ ਜੀ ਤੇ ਉਹਨਾਂ ਦੀ ਵੀਡੀਓਜ਼ ਦੇਖੀਆਂ ਤੇ ਬਹੁਤ ਵਧੀਆ, ਬਹੁਤ ਪ੍ਰਾਊਡ ਫੀਲ ਹੋਇਆ ਮੈਨੂੰ, ਬਹੁਤ ਪ੍ਰਾਊਡ ਫੀਲ ਹੋਇਆ ਵੀ ਲਾਈਕ ਵੀ ਆਪਾਂ ਪੰਜਾਬੀ ਆ, ਸਿੱਖ ਹਾਂ ਨਾਲੇ, ਤੇ ਆਪਾਂ ਨੂੰ ਪ੍ਰਾਊਡ ਫੀਲ ਹੁੰਦਾ ਵੀ ਆਪਾਂ ਅੰਗਰੇਜ਼ਾਂ ਦੇ ਵਿੱਚ ਇੱਕ ਸਰਦਾਰ ਬੰਦਾ ਤੁਰਿਆ ਜਾ ਰਿਹਾ, ਆਪਣੇ ਆਪ ਨੂੰ ਮਾਣ ਮਹਿਸੂਸ ਹੁੰਦਾ।
ਇੱਕ ਤੁਸੀਂ ਪੰਜਾਬੀ, ਦੂਜਾ ਪਟਿਆਲਵੀ। ਪਟਿਆਲਵੀ ਦਾ ਨਾਮ ਕਿਤੇ ਨਾ ਕਿਤੇ ਹੋਇਆ, ਕਿਉਂਕਿ ਕਹਿੰਦੇ ਪਟਿਆਲਾ ਦੇ ਮਹਾਰਾਜਾ ਭੁਪਿੰਦਰ ਸਿੰਘ ਦੀ ਉਹ ਲੁੱਕ ਹੈ ਜਿਹੜੀ ਉਹ ਵੇਖਣ ਨੂੰ ਮਿਲੀ ਹੈ, ਜੋ ਆਪਾਂ ਲੁੱਕ ਦਿਖਾ ਰਹੇ ਹੈਗੇ ਹਾਂ ਕਿ ਜੋ ਮਹਾਰਾਜਾ ਸਾਹਿਬ ਦੀ ਜੋ ਤਸਵੀਰ ਸਾਨੂੰ ਸੋਸ਼ਲ ਮੀਡੀਆ ਤੋਂ ਵੀ ਨਿਕਲ ਕੇ ਸਾਹਮਣੇ ਆਉਂਦੀ ਹੈ।
ਹਾਂਜੀ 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 ਹਾਂਜੀ
ਥੋੜਾ ਇਸ ਦੇ ਲੁੱਕ ਦੇ ਬਾਰੇ ਦੱਸੋ ਜੇ ਤੁਹਾਡੇ ਕੋਲ ਜਾਣਕਾਰੀ ਹੋਵੇ।
ਬਿਲਕੁਲ। ਦੇਖੋ, ਲੁੱਕ ਐਵੇਂ ਹੈ ਜੀ, ਜਿਵੇਂ ਮਹਾਰਾਜਾ ਜਿਹੜੇ ਹੈਗੇ ਆ ਪਟਿਆਲਾ ਦੇ, ਤੇ ਉਹ ਜਿਹੜੇ ਹੈਗੇ ਜੀ ਸ਼ੁਰੂ ਤੋਂ ਦੇਖੋ ਸ਼ੌਕੀਨ ਰਹੇ ਆ ਆਪਣੇ ਲੁੱਕ ਨੂੰ ਲੈ ਕੇ। ਤੁਸੀਂ ਦੇਖਿਆ ਹੋਊਗਾ, ਪੁਰਾਣੀ ਫੋਟੋਆਂ ਵੀ ਆਪਾਂ ਦੇਖਦੇ ਹਾਂ, ਤੇ ਉਸ ਦੇ ਵਿੱਚ ਜਿਵੇਂ ਮਹਾਰਾਜਾ ਜਿਹੜੇ ਹੈਗੇ ਸਾਰੇ ਪ੍ਰੋਪਰ ਪੂਰੇ ਤਨ ਬਦਨ ਤਿਆਰ ਰਹਿੰਦੇ ਆ। ਤੇ ਉਹਦੇ ਵਿੱਚ ਕੀ ਹੈ, ਕਲਗੀ ਮੈਟਰ ਕਰਦੀ ਹੈ। ਸਭ ਤੋਂ ਪਹਿਲਾਂ ਕਲਗੀ ਜਿਹੜੀ ਆਪਣੀ ਆ ਜਾਂਦੀ ਹੈ ਜੀ, ਕਲਗੀ ਦੇ ਵਿੱਚ ਇਹ ਆ ਜਾਂਦਾ ਜੀ ਵੀ ਦੇਖੋ ਅਲੱਗ-ਅਲੱਗ ਤਰ੍ਹਾਂ ਦੀ ਹੈ ਜੀ। ਹੁਣ ਉਸ 'ਚ ਉਹਨਾਂ ਨੇ ਗੋਲਡ ਦੀ ਵੇਅਰ ਕੀਤੀ ਹੋਈ ਹੈ ਜੀ, ਗੋਲਡ ਦੀ ਕਲਗੀ ਸੀਗੀ, ਤਾਂ ਅਲੱਗ-ਅਲੱਗ ਡਿਜ਼ਾਈਨਸ ਹੁੰਦੇ ਆ। ਉਹਦੇ ਨਾਲ ਕੀ ਹੈ, ਹਰੇਕ ਚੀਜ਼ ਦੇਖੋ, ਤੁਸੀਂ ਦੇਖੋ ਰੂਬੀਜ਼ ਤੇ ਗੋਲਡ ਦੀ ਬਣੀ ਹੋਈ ਕਲਗੀ ਸੀਗੀ ਉਹ। ਤੇ ਜਿਹੜੀ ਮਾਲਾ ਹੈ ਜੀ ਪ੍ਰੋਪਰਲੀ ਤੁਹਾਨੂੰ ਤੁਸੀਂ ਦੇਖੋਗੇ ਗੋਲਡ ਤੇ ਨਾਲ ਰੂਬੀਜ਼ ਦੇ ਮਿਕਸ ਦੀ ਸੀਗੀ ਸਾਰੀ ਪ੍ਰੋਪਰ, ਕਿਉਂਕਿ ਉਹਨਾਂ ਨੇ ਕੀ ਇੱਕ MaharajaLook ਤਾਂ ਹੀ ਆਊਗੀ ਨਾ ਜੇ, ਕਿਉਂਕਿ ਮਹਾਰਾਜਾ ਗੋਲਡ ਤੇ ਉਹ ਚੀਜ਼ ਵੇਅਰ ਕਰੂਗਾ ਤਾਂ ਹੀ ਪਤਾ ਲੱਗਦਾ ਆਪਣਾ ਪਟਿਆਲਵੀਜ਼ ਦਾ, ਤਾਂ ਹੀ ਪਤਾ ਲੱਗੂਗਾ।
ਜਦੋਂ ਤੁਸੀਂ ਇਹ ਲੁੱਕ ਵੇਖਿਆ, ਤੁਹਾਨੂੰ ਸਭ ਤੋਂ ਪਹਿਲਾਂ ਵੇਖਣ ਦੇ ਵਿੱਚ ਕੀ ਮਹਿਸੂਸ ਹੋਇਆ? ਔਰ ਸਭ ਤੋਂ ਪਹਿਲਾਂ ਕਿਉਂਕਿ ਤੁਸੀਂ ਲਗਾਤਾਰ ਸਜਾਉਂਦੇ ਹੋ, ਲੇਕਿਨ ਅੱਜ ਜਦੋਂ ਉਹ ਸਜਾਵਟ ਦੇਖੀ ਤੇ ਕੀ ਮਹਿਸੂਸ ਹੋਇਆ?
ਮੈਨੂੰ ਪਹਿਲਾਂ ਤਾਂ ਮਾਣ ਮਹਿਸੂਸ ਹੋਇਆ ਸਭ ਤੋਂ ਪਹਿਲੀ ਗੱਲ ਤਾਂ ਜੀ, ਕਿਉਂਕਿ ਇੱਕ ਲੁੱਕ ਦੇਖਦੇ ਹਾਂ, ਕਿਉਂਕਿ ਅਸੀਂ ਤਿਆਰ ਕਰਦੇ ਹਾਂ ਜੀ, ਅਸੀਂ ਦੁਲਹਿਆਂ ਨੂੰ ਆਪ ਤਿਆਰ ਕਰਦੇ ਹਾਂ, ਤਾਂ ਉਹਦੇ ਵਿੱਚ ਕੀ ਹੋ ਜਾਂਦਾ, ਸਾਨੂੰ ਐ ਹੁੰਦਾ ਵੀ ਜੋ ਅਸੀਂ ਤਿਆਰ ਕਰਦੇ ਹਾਂ ਸਾਨੂੰ ਹੋਰ ਇੰਸਪੀਰੇਸ਼ਨ ਮਿਲਦੀ ਇਸ ਚੀਜ਼ ਨਾਲ ਵੀ ਅਸੀਂ ਇਸ ਚੀਜ਼ ਨੂੰ ਹੋਰ ਬੜਾਵਾ ਦੇਵਾਂਗੇ, ਵੀ ਤਾਂ ਕਿ ਊੜਾ ਐੜਾ ਦੇਖੋ ਪਿੱਛੇ ਸੋਹਣਾ ਇੱਕ ਪੰਜਾਬੀਅਤ ਨੂੰ ਰਿਪਰੈਜ਼ੈਂਟ ਕੀਤਾ ਗਿਆ, ਸਭ ਤੋਂ ਵੱਡੀ ਗੱਲ ਹੈ। ਉਸ 'ਚ ਕੀ ਹੈ ਪ੍ਰੋਪਰ, ਹੁਣ ਅੰਗਰੇਜ਼ਾਂ ਨੂੰ ਨਹੀਂ ਪਤਾ ਊੜਾ ਐੜਾ ਬਾਰੇ, ਬਟ ਅੱਜ ਉਹ ਜਾਣਨਗੇ ਨਾ ਵੀ ਊੜਾ ਐੜਾ ਪਿੱਛੇ ਲਿਖਿਆ ਹੈ, ਸਰਦਾਰ ਬੰਦਾ ਹੈ ਪ੍ਰੋਪਰ ਕਲਗੀ ਲਾ ਕੇ। ਹਰੇਕ ਨੇ ਆਪਣੀ ਆਪਣੀ ਲੁੱਕ ਆਪਣੇ ਆਪਣੇ ਦੇਸ਼ ਨੂੰ ਰਿਪਰੈਜ਼ੈਂਟ ਕੀਤਾ, ਬਟ ਇੰਡੀਆ ਦੇ ਵਿੱਚ ਸਭ ਤੋਂ ਪਹਿਲਾਂ ਪਹਿਲਾ ਸਰਦਾਰ ਦਲਜੀਤ ਭਾਜੀ।
ਇਹ ਜੇਕਰ ਇਸ ਦੀ ਗੱਲ ਕੀਤੀ ਜਾਵੇ, ਇਹ ਇਸ ਨੂੰ ਕੀ ਕਿਹਾ ਜਾਂਦਾ? ਇਹਨੂੰ ਸ਼ਾਲ ਕਿਹਾ ਜਾਂਦਾ, ਕੀ ਕਿਹਾ ਜਾਂਦਾ?
ਇਹ ਸਟਾਲ ਕਹਿੰਦੇ ਜੀ ਆਪਾਂ, ਇਸ ਨੂੰ ਸਟਾਲ ਕਿਹਾ ਜਾਂਦਾ ਜੀ। ਇਹ ਜਦੋਂ ਦੁੱਲੇ ਨੂੰ ਤਿਆਰ ਕਰਦੇ ਆ ਜੀ ਤਾਂ ਇਹ 2.5 ਤੋਂ 3 ਮੀਟਰ ਦਾ ਹੁੰਦਾ ਜੀ। ਇਹਦੇ ਨਾਲ ਆਪਾਂ ਦੇਖੋ ਬਾਰਡਰ ਲੱਗਦਾ, ਸਾਰਾ ਕੁਝ ਲੱਗਦਾ ਹੁੰਦਾ, ਤੇ ਉਸ ਦੇ ਵਿੱਚ ਵੀ ਉਹਨਾਂ ਦੇ ਬਾਰਡਰ ਸਾਰਾ ਡਿਜ਼ਾਈਨ ਹੋਇਆ ਹੋਇਆ, ਅਲੱਗ-ਅਲੱਗ ਜਰਕ ਦਾ ਕੰਮ ਹੋਇਆ ਹੋਇਆ ਜੀ, ਕਢਾਈ ਹੋਈ ਹੋਈ ਹੈ ਪ੍ਰੋਪਰਲੀ। ਤੇ ਉਸ ਦੇ ਵਿੱਚ ਤੁਸੀਂ ਦੇਖੋਗੇ ਉਹ 6 ਮੀਟਰ ਦਾ ਸਟਾਲ ਹੈ ਜੀ, 5.5 ਤੋਂ 6 ਮੀਟਰ ਦਾ ਸਟਾਲ ਹੈ, ਜਿਹਦੇ ਪਿੱਛੇ ਪ੍ਰੋਪਰ ਕਢਾਈ ਪਿਛਲੇ ਪਾਸੇ ਬੈਕ ਤੇ ਤੁਸੀਂ ਦੇਖੋਗੇ ਊੜਾ ਐੜਾ ਉਹਨਾਂ ਨੇ ਬਾਰ-ਬਾਰ ਦਿਖਾਇਆ ਪਿੱਛੇ ਵੀ ਆਹ ਦੇਖੋ ਕਢਾਈ ਦੇਖੋ, ਗੁਰਮੁਖੀ ਦੇਖੋ ਵੀ ਹਾਂ, Because ਉਹਨਾਂ ਨੇ ਮੇਨ ਸਟੈਂਜ਼ਾ ਕੀ ਹੈ, ਪੰਜਾਬੀ ਆ ਗਏ ਹੋਏ।
ਸਾਡੀ ਗੁਰਮੁਖੀ ਨੂੰ ਦੇਖੋ ਕਿਵੇਂ ਆ, ਸਾਡੀ 35 ਅੱਖਰੀ ਨੂੰ ਦੇਖੋ ਤੁਸੀਂ ਕਿਵੇਂ। ਤਾਂ ਅੱਜ ਜਿਸ ਤਰੀਕੇ ਦੇ ਨਾਲ ਤੁਸੀਂ ਵੀ ਲਗਾਤਾਰ ਲਾੜੇ ਸਜਾਉਂਦੇ ਹੋ, ਆਪ ਫੈਸ਼ਨ ਸ਼ੋਅ ਦੇ ਵਿੱਚ ਜਾਂਦੇ ਹੋ, ਉਸ ਦੇ ਪਿੱਛੇ ਦੀ ਸੋਚ ਕੀ ਹੁੰਦੀ ਹੈ?
ਹਾਂਜੀ ਹਾਂਜੀ।
ਅੱਜ ਇਸ ਡਰੈਸਅਪ ਦੇ ਪਿੱਛੇ ਦੀ ਸੋਚ ਜਿਹੜੀ ਸਿੱਧੇ ਤੌਰ ਦੇ ਉੱਪਰ ਕਹਿੰਦੇ ਕਿ ਅਸੀਂ ਆਪਣੀ ਪੰਜਾਬੀ ਨੂੰ ਪ੍ਰਮੋਟ ਕਰੀਏ, ਅਸੀਂ ਆਪਣੀ ਦਸਤਾਰ ਨੂੰ ਪ੍ਰਮੋਟ ਕਰੀਏ। ਜਦੋਂ ਤੁਸੀਂ ਜਾਂਦੇ ਹੋ ਫੈਸ਼ਨ ਸ਼ੋਆਂ ਦੇ ਵਿੱਚ, ਦਿਮਾਗ ਜਾਂ ਸੋਚ ਕੀ ਹੁੰਦੀ ਹੈ? ਕਿਉਂਕਿ ਅਕਸਰ ਇਹ ਕਹਿੰਦੇ ਨੇ ਜਦੋਂ ਫੈਸ਼ਨ ਸ਼ੋਅ ਦੇ ਵਿੱਚ ਜਾਓ ਤਾਂ ਅਗਲਾ ਕਹਿੰਦਾ ਅਟਰੈਕਟਿਵ ਪਾਉਣਾ ਚਾਹੀਦਾ, ਹਰ ਕੋਈ ਦੇਖੇ, ਲੇਕਿਨ ਇਸ ਲੁੱਕ ਦੇ ਪਿੱਛੇ ਕੀ ਸੋਚ ਹੁੰਦੀ ਹੈ?
ਦੇਖੋ, ਇਸ ਲੁੱਕ ਪਿੱਛੇ ਇਹ ਸੋਚ ਹੁੰਦੀ ਹੈ, ਦੇਖੋ ਪਹਿਲੀ ਗੱਲ ਤਾਂ ਜਦੋਂ ਆਪਾਂ ਫੈਸ਼ਨ ਸ਼ੋਅ ਜਾਂਦੇ ਹਾਂ, ਮੈਂ ਲਾਸਟ ਈਅਰ ਮੈਂ ਫੈਸ਼ਨ ਸ਼ੋਅ 'ਚ ਗਿਆ ਸੀਗਾ, ਉੱਥੇ ਸਾਰੇ ਕਟਿੰਗ ਵਾਲੇ ਸੀਗੇ, ਮੈਂ ਇਕੱਲਾ ਸਰਦਾਰ ਸੀ ਉੱਥੇ। ਜਦੋਂ ਮੈਂ ਰੈਂਪ ਵਾਕ ਕੀਤੀ ਤਾਂ ਸਾਰੇ ਖੜੇ ਹੋ ਗਏ, ਖੜੇ ਹੋ ਕੇ ਤਾੜੀਆਂ ਵੱਜੀਆਂ, ਤਾਂ ਆਪਣੇ ਆਪ 'ਚ ਇੱਕ ਮਾਣ ਆਇਆ, ਇੱਕ ਪ੍ਰਾਊਡ ਆਇਆ ਵੀ ਹਾਂ ਮੈਨੂੰ ਹੋਰ ਅੱਗੇ ਵਧਣਾ ਚਾਹੀਦਾ। ਮੈਂ ਉਸ ਵਾਸਤੇ ਪ੍ਰਿਪਰੇਸ਼ਨ ਵੀ ਕਰ ਰਿਹਾ ਹੁਣ ਤਾਂ, ਇਸੇ ਕਰਕੇ ਮੈਂ ਕਿਹਾ ਚਲੋ ਵੀ ਇਸ ਚੀਜ਼ ਨਾਲ ਕੀ ਹੈ, ਹੁਣ ਇੱਕ ਇਹਨਾਂ ਨੂੰ ਦੇਖ ਕੇ ਹੁਣ ਇੰਸਪੀਰੇਸ਼ਨ ਇੰਨੀ ਆ ਗਈ ਵੀ ਹੋਰ ਚੀਜ਼ ਨੂੰ, ਇਸ ਚੀਜ਼ ਨੂੰ ਹੋਰ ਅਪ ਲੈਵਲ ਕਰਿਆ ਜਾਵੇ।
ਲੱਗਦਾ ਕਿ ਲੋਕਾਂ ਦੇ ਵਿੱਚ ਇਹ ਕਰੇਜ਼ ਹੋਰ ਵਧੇਗਾ? ਖਾਸ ਤੌਰ ਤੇ ਅਕਸਰ ਵੇਖਦੇ ਹਾਂ ਆਪਾਂ ਕਿ ਬੜੇ ਸਾਰੇ ਪੱਗਾਂ ਦੇ ਵਿੱਚ ਇਸ ਤਰੀਕੇ ਨਾਲ ਕਲਗੀਆਂ ਲਗਾ ਕੇ ਤੇ ਸੋਸ਼ਲ ਮੀਡੀਆ ਦੇ ਵੀਡੀਓਜ਼ ਦੇਖਦੇ ਹਾਂ, ਲਾੜਿਆਂ ਦੀ ਸਾਹਮਣੇ ਆਉਂਦੀ ਹੈਗੀ ਆ। ਇਹ ਲੁੱਕ ਹੋਰ ਇੱਕ ਪਾਸੇ ਜੇਕਰ ਕਹਿ ਲਈਏ, ਕਿਉਂਕਿ ਜਦੋਂ ਆਪਾਂ ਇਵੈਂਟ ਦੀ ਗੱਲ ਕਰ ਲਈਏ, Diljit Dosanjh ਦੇ ਇਵੈਂਟ ਲੱਗਦੇ ਸੀਗੇ ਤਾਂ ਉਹਦੇ ਵਿਚਾਰ ਸੇਮ ਲੁੱਕ ਦੇ ਜਿਹੜੇ ਬਣ ਬਣ ਕੇ ਛੋਟੇ ਛੋਟੇ ਜਵਾਕ ਵੀ, ਭਾਵੇਂ ਹਿੰਦੂ ਘਰਾਂ ਦੇ ਕਿਉਂ ਨਾ ਹੋਣ, ਵੱਖਰੇ ਧਰਮਾਂ ਦੇ ਕਿਉਂ ਨਾ ਹੋਣ, ਉਹ ਵੀ ਤਿਆਰ ਤਰ ਹੋ ਕੇ ਆਉਂਦੇ ਸੀ। ਇਸ ਤਰੀਕੇ ਦੀ ਲੁੱਕ ਦੀ ਵੀ ਮੰਗ ਕਰਨਗੇ ਉਹ?
ਬਿਲਕੁਲ ਮੰਗ ਕਰਨਗੇ ਜੀ। ਹੁਣ ਦੇਖੋ ਤੁਸੀਂ ਛੋਟੇ ਛੋਟੇ ਬੱਚੇ ਦੇ ਕਲਗੀ ਲਾ ਕੇ ਪ੍ਰੋਪਰਲੀ ਉਹਨਾਂ ਦੇ ਜਦੋਂ ਸ਼ੋਅ 'ਤੇ ਜਾਣਗੇ ਤਾਂ ਆਪੇ ਦੇਖੋ ਬੱਚਿਆਂ ਦਾ ਮਾਣ ਹੋਊਗਾ, ਬੱਚਿਆਂ ਨੂੰ ਪਤਾ ਲੱਗੂਗਾ ਚੀਜ਼ਾਂ ਵੀ MaharajaLook ਵੀ ਕੋਈ ਚੀਜ਼ ਹੁੰਦੀ ਹੈ ਜੀ।
ਤੁਸੀਂ ਇਸ ਦੇ ਬਾਰੇ ਰਿਸਰਚ ਕੀਤੀ? ਕਿਉਂਕਿ ਤੁਸੀਂ ਤਾਂ ਕਰਦੇ ਰਹਿੰਦੇ ਹੋਣੇ ਫੈਸ਼ਨ ਤੋਂ ਉਹਦੇ ਵਿੱਚ।
ਬਿਲਕੁਲ ਜੀ, ਬਿਲਕੁਲ ਬਿਲਕੁਲ।
Diljit Dosanjh ਦੇ ਪਹਿਰਾਵੇ ਬਾਰੇ ਜਾਂ ਉਸ ਦੇ ਪਿੱਛੇ ਕੀ ਸੋਚ ਸੀਗੀ ਜਾਂ ਕਿਵੇਂ ਉਹ ਆਈਡੀਆ ਆਇਆ ਜਾਂ ਕਿਸਨੇ ਉਹ ਆਈਡੀਆ ਦਿੱਤਾ?
ਇਹ ਪ੍ਰਬਲ ਮੈਮ ਨੇ ਜੀ, ਪ੍ਰਬਲ ਗੁਰਨਾਗ ਨੇ, ਉਹਨਾਂ ਨੇ ਇਹਦਾ ਜਿਹੜਾ ਡਰੈਸਅਪ ਸਾਰਾ ਤਿਆਰ ਕੀਤਾ ਹੈ ਜੀ, ਤੇ ਦਿਵਾਂਸ਼ੀ ਮੈਮ ਨੇ ਉਹਨਾਂ ਨੂੰ ਸਟਾਈਲ ਕੀਤਾ ਹੈ ਪ੍ਰੋਪਰਲੀ, ਕਿਉਂਕਿ because Divanshi ma'am ਤਾਂ ਬਹੁਤ ਵੱਡਾ ਨਾਮ ਹੈ ਜੀ, ਸੈਲੀਬ੍ਰਿਟੀ ਸਟਾਈਲਿਸਟ ਹੈ ਸਾਰਿਆਂ ਦੇ ਉਹ। ਤੁਸੀਂ ਦੇਖਿਆ ਹੋਣਾ, ਤੁਸੀਂ ਬਾਕੀ ਸੋਸ਼ਲ ਮੀਡੀਆ 'ਤੇ ਵੀ ਦੇਖਿਆ ਹੋਣਾ, ਕਈਆਂ ਦੇ ਬਹੁਤ ਸੋਹਣੇ ਸੋਹਣੇ ਕੱਪੜੇ ਪਾਏ ਹੋਏ ਨੇ ਐਕਟਰੈਸ ਦੇ, ਸਭ ਦੇ। ਸ਼ਾਹਰੁਖ ਖਾਨ ਦਾ ਵੀ ਉਹਨਾਂ ਨੇ ਕੀਤਾ ਸਾਰਾ ਕੁਝ, ਉਹ ਵੀ ਉੱਥੇ ਗਏ ਹੋਏ ਸੀਗੇ। ਤਾਂ ਉਹ ਚੀਜ਼ ਸਾਰਾ ਕੁਝ ਉਹ ਸਟਾਈਲਿਸਟ ਉਹਨਾਂ ਦੇ ਹੁੰਦੇ ਆ ਜੀ ਸਾਰੇ। ਬਾਕੀ ਜੋ ਚੀਜ਼ ਕਈ ਵਾਰ ਕਸਟਮਾਈਜ਼ ਹੁੰਦੀ ਹੈ ਜੀ, ਉਹ ਛੋਟੀ ਛੋਟੀ ਚੀਜ਼ਾਂ ਥਰੂ ਸਾਡੇ ਥਰੂ ਵੀ ਕਈ ਵਾਰ ਚੱਲ ਜਾਂਦਾ, ਕੁਝ ਐਵੇਂ ਵੀ ਚੱਲ ਜਾਂਦਾ।
ਇਹ ਇਸ ਦੇ ਵਿੱਚ ਕਸਟਮਾਈਜ਼ ਕੀ ਦੇਖਿਆ? ਕੀ ਲੱਗਦਾ ਹੈ ਕਿ ਜਿਸ ਤਰੀਕੇ ਨਾਲ ਕੈਪਟਨ ਪਰਿਵਾਰ ਦਾ ਜ਼ਿਕਰ ਹੋ ਰਿਹਾ, ਇਸ ਦੇ ਪਿੱਛੇ ਰਾਜੇ ਮਹਾਰਾਜਾ ਮਹਾਰਾਜਾ ਭੁਪਿੰਦਰ ਸਿੰਘ ਦਾ ਜ਼ਿਕਰ ਹੋ ਰਿਹਾ, ਉਹਨਾਂ ਦੀ ਜਵੈਲਰੀ ਲੈ ਕੇ ਆਉਣਾ, ਉਹਨਾਂ ਦੀ ਜਵੈਲਰੀ ਨੂੰ ਉਸ ਤਰੀਕੇ ਨਾਲ ਪੇਸ਼ ਕਰਨਾ, ਕਿਵੇਂ ਵੇਖਿਆ ਜਾਵੇ?
ਇਹ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਵੀ ਜਿਵੇਂ ਇਹ ਜਵੈਲਰੀ ਇੱਕ ਤਰ੍ਹਾਂ ਦਾ ਨਾ ਆਪਾਂ ਉਹਦੀ ਲੁੱਕ ਲਈ ਗਈ ਹੈ ਜੀ, because original ਚੀਜ਼ ਤਾਂ ਤੁਹਾਨੂੰ ਪਤਾ ਕੋਈ ਨਹੀਂ ਪ੍ਰੋਵਾਈਡ ਕਰਦਾ ਹੁੰਦਾ, ਬਟ ਇਸ ਚੀਜ਼ਾਂ ਦੀ ਲੁੱਕ ਲੈ ਕੇ ਉਹਨਾਂ ਨੇ ਉਹ ਲੁੱਕ ਬਣਾਈ ਗਈ ਹੈ। ਬਟ ਇਸ ਚੀਜ਼ ਨਾਲ ਕੀ ਹੈ, ਦੇਖੋ ਉਹਦੀ ਲੁੱਕ ਨਿਖਰ ਕੇ ਹੀ ਆ ਰਹੀ ਹੈ ਉਹਨਾਂ ਦੀ, ਕਿਉਂਕਿ because ਜੱਚ ਰਿਹਾ ਉਹਨਾਂ ਦੇ ਜੋ ਪਾਇਆ ਹੋਇਆ, ਐ ਨਹੀਂ ਲੱਗ ਰਿਹਾ ਵੀ ਔਕਵਰਡ ਲੱਗ ਰਿਹਾ ਹੋਵੇ।
ਇਹ ਇਸ ਨੂੰ ਕਿਵੇਂ ਦੇਖਿਆ ਜਾਵੇ? ਕਿਉਂਕਿ ਤੁਸੀਂ ਰੁਪਿੰਦਰ ਹੁੱਡੇ ਵੀ ਸ਼ਾਇਦ ਭਰ ਕੇ ਆਏ ਹੋ, ਰਣਦੀਪ ਹੁੱਡਾ ਦੀ ਸ਼ਾਇਦ ਪੱਗ ਬੰਨ੍ਹ ਕੇ ਆਏ ਹੋ, ਤਾਂ ਉਸਨੇ ਉਸ ਦੇ ਵਿੱਚ ਉਸਦੀ ਸੋਚ ਕੀ ਸੀ ਕਿ ਰਣਦੀਪ ਹੁੱਡਾ ਦੀ, ਕਿਉਂਕਿ ਉਹ ਤੇ ਸਾਡੇ ਸਿੱਖ ਧਰਮ ਤੋਂ ਬਿਲੋਂਗ ਨਹੀਂ ਕਰਦਾ, ਉਸਦੀ ਸੋਚ ਕੀ ਸੀ ਉਸ ਟਰਬਨ ਦੇ ਪਿੱਛੇ?
ਰਣਦੀਪ ਹੁੱਡਾ ਦੇ। ਹਾਂਜੀ ਹਾਂਜੀ ਹਾਂਜੀ। ਮੈਨੂੰ ਬਹੁਤ ਵਧੀਆ ਲੱਗਿਆ ਜੀ, ਪਹਿਲੀ ਗੱਲ ਤਾਂ ਉਹਨਾਂ ਦੇ ਪੱਗ ਬੰਨ੍ਹ ਕੇ, because ਮੈਂ ਉੱਥੇ ਜਾਟ ਮੂਵੀ ਦੀ ਪ੍ਰਮੋਸ਼ਨ ਵਾਸਤੇ ਸਾਨੂੰ ਬੁਲਾਇਆ ਸੀਗਾ ਜੀ। ਬਹੁਤ ਸਰਪ੍ਰਾਈਜ਼ ਵਿਜ਼ਿਟ ਸੀਗੀ ਜੀ ਉਹਨਾਂ ਦੀ। ਉਹਨਾਂ ਨੇ ਇੱਕੋ ਦਮ ਆਏ, ਉਹਨਾਂ ਨੇ ਮੇਰੀ ਬਾਂਹ ਫੜੀ, ਕਹਿੰਦੇ ਪਗੜੀ ਹੈ? ਮੈਂ ਕਿਹਾ ਹਾਂਜੀ। ਕਹਿੰਦੇ ਬੰਨ੍ਹ ਦਿਓ ਮੇਰੇ। ਬਸ ਉਹਨਾਂ ਨੇ ਇੰਨੀ ਗੱਲ ਕਹੀ, ਬੈਠ ਗਏ ਜੀ। ਮੈਂ ਪਟਕਾ ਬੰਨ੍ਹਿਆ ਜੀ, ਮੈਂ ਮਿੰਟ ਡੇਢ ਦੇ ਵਿੱਚ ਉਹਨਾਂ ਦੇ ਪੱਗ ਸਜਾਤੀ ਸੀਗੀ। ਮੈਨੂੰ ਐਂ ਸੀਗਾ ਵੀ ਚਲੋ ਵੀ ਕਿਤੇ ਨਾਰਾਜ਼ ਨਾ ਹੋ ਜਾਣ, ਕੁਛ ਨਾ ਹੋ ਜਾਏ, ਕਈ ਵਾਰ ਹੋ ਜਾਂਦਾ। ਅਤੇ ਉਹਨਾਂ ਨੇ ਇੰਨਾ ਮਾਣ ਮਹਿਸੂਸ ਕੀਤਾ, ਮੈਨੂੰ ਜੱਫੀ ਪਾ ਕੇ ਮੈਨੂੰ ਨਾਲੇ ਤਾਂ ਮੈਨੂੰ ਕਿਹਾ, ਕਹਿੰਦੇ ਬਹੁਤ ਵਧੀਆ ਲੱਗਿਆ, ਕਹਿੰਦੇ ਤੁਸੀਂ ਪੱਗ ਬਹੁਤ ਸੋਹਣੀ ਸਜਾਈ ਹੈ, ਅਤੇ ਬਹੁਤ ਵਧੀਆ ਮਤਲਬ ਕਿ ਮਾਣ ਮਹਿਸੂਸ ਹੋਇਆ ਮੈਨੂੰ।
ਤੁਹਾਡੇ ਬੜੇ ਸਾਰੇ ਸਾਥੀ ਹੋਣਗੇ ਜਿਹੜੇ ਇਸ ਤਰੀਕੇ ਦੇ ਸੈਲੀਬ੍ਰਿਟੀਜ਼ ਦੇ ਪੱਗ ਬੰਨ੍ਹਦੇ ਹੋ, ਕਿਸੇ ਨੇ Diljit Dosanjh ਦੀ ਪੱਗ ਬੰਨ੍ਹੀ ਹੋਵੇ, ਕਿਉਂਕਿ ਉਹ ਬੜੇ ਸਮੇਂ ਪਹਿਲਾਂ ਇਹ ਸੁਣਨ ਦੇ ਵਿੱਚ ਆਉਂਦਾ ਕਿ ਉਹ ਪੱਗਾਂ ਬਣਵਾਉਂਦੇ ਸੀਗੇ ਕਿਸੇ ਤੋਂ ਜਾਂ ਕੋਈ, ਹੁਣ ਤੇ ਚਲੋ ਕੰਗ ਸਾਹਿਬ ਨਾਲ ਚੱਲਦੇ ਨੇ ਕਿ ਉਸ ਤੋਂ ਪਹਿਲਾਂ ਬਣਵਾਉਂਦੇ।
ਹਾਂਜੀ ਹਾਂਜੀ ਹਾਂਜੀ। ਕੰਗ ਸਾਹਿਬ ਹੀ ਮੇਨ ਨੇ ਜੀ ਉਹਨਾਂ ਦੇ ਸਟਾਈਲਿਸਟ, ਟਰਬਨ ਸਟਾਈਲਿਸਟ ਕਹਿ ਸਕਦੇ ਹਾਂ, because Kang ਸਾਹਿਬ ਸਾਡੇ ਨਾਲ ਚਲੋ ਛੋਟਾ, ਮੈਂ ਤਾਂ ਬਹੁਤ ਛੋਟਾ ਭਰਾ ਉਹਨਾਂ ਦਾ ਜੀ, because ਸਾਨੂੰ ਤਾਂ ਦੇਖੋ ਮਿਲਦੇ ਰਹਿੰਦੇ, ਦਸਤਾਰ ਕੈਂਪ 'ਤੇ ਹੋ ਗਏ ਜੀ, ਹੁਣ ਅਸੀਂ ਜਾਂਦੇ ਫਤਿਹਗੜ੍ਹ ਸਾਹਿਬ ਜਾਂਦੇ, ਸਾਰੇ ਕਿਤੇ ਮਿਲਦੇ ਰਹਿੰਦੇ ਹਾਂ। ਉਹਨਾਂ ਨਾਲ ਬਹੁਤ ਪ੍ਰੇਮ ਪਿਆਰ ਹੈ ਜੀ, ਅਤੇ ਉਹ ਮੇਨ ਹੀ ਉਹੀ ਹੈ ਜੀ ਟਰਬਨ ਸਟਾਈਲਿਸਟ ਉਹਨਾਂ ਦੇ।
ਕਈ ਵਾਰੀ ਉਹ ਸਾਂਝਾ ਕੀਤਾ ਕਿ Diljit Dosanjh ਪੱਗ ਨੂੰ ਪ੍ਰਮੋਟ ਕਰਦਾ, ਕਿਉਂਕਿ ਕਈ ਵਾਰ ਟੋਪੀਆਂ ਦੇ ਵਿੱਚ ਵੀ ਨਜ਼ਰ ਆਉਂਦਾ, ਲੇਕਿਨ ਅਕਸਰ ਜੋ ਵੱਡੇ ਇਵੈਂਟਾਂ ਦੇ ਵਿੱਚ ਦੇਖਿਆ ਕਿ ਆਪਣੀ ਪੱਗ ਦੇ ਵਿੱਚ ਪੱਗ ਬੰਨ੍ਹ ਕੇ, ਦਸਤਾਰ ਸਜਾ ਕੇ ਔਰ ਇਵੈਂਟਾਂ ਦੇ ਵਿੱਚ ਨਜ਼ਰ ਆਉਂਦਾ। ਕਈ ਵਾਰ ਸ਼ੇਅਰ ਹੋਇਆ ਕਿ ਇਹ ਪੱਗ ਦਾ ਰਾਜ਼ ਕੀ ਹੈਗਾ? ਕੋਈ ਕਲਾਕਾਰ ਕਈ ਵਾਰ ਹੁੰਦਾ ਪੱਗ ਲਾਹ ਦਿੰਦੇ ਨੇ।
Because ਪਤਾ ਕੀ ਹੈ ਜੀ, ਦੇਖੋ ਉਹਨਾਂ ਨੂੰ ਸਭ ਤੋਂ ਪਹਿਲੀ ਪ੍ਰਾਇਓਰਟੀ ਹੁੰਦੀ ਪੱਗ ਹੈ। ਉਹਨਾਂ ਨੂੰ ਕਿਸੇ ਚੀਜ਼ ਤੋਂ ਮਤਲਬ, ਉਹ ਸਿਰਫ ਇੱਕ ਉਹਨਾਂ ਦਾ ਕੰਫਰਟ ਜ਼ੋਨ ਹੁੰਦਾ ਜਿੱਥੇ ਉਹ ਟੋਪੀ ਪਾ ਕੇ ਆਪਣੇ ਆਪ ਨੂੰ ਰਿਲੈਕਸ ਕਰਦੇ ਆ। ਉਹਨਾਂ ਨੂੰ ਉਸ ਚੀਜ਼ ਤੋਂ ਕੋਈ ਮਤਲਬ ਨਹੀਂ ਹੁੰਦਾ। ਉਹ ਆਪਣਾ ਕਈ ਵਾਰ ਪਰਨਾ ਬੰਨ੍ਹ ਕੇ ਵੀ ਬੈਠੇ ਹੁੰਦੇ ਆ, ਤੁਸੀਂ ਇਹ ਦੇਖਿਆ ਹੋਣਾ, ਵਾਲ ਖੋਲ੍ਹ ਕੇ ਪਰਨਾ ਬੰਨ੍ਹ ਕੇ ਉਹ ਯੋਗਾ ਵੀ ਕਰਦੇ ਆ ਕਈ ਵਾਰ, ਆਪਣੇ ਨੂੰ ਰਿਲੈਕਸ ਕਰਨ ਵਾਸਤੇ ਕਰਦੇ ਆ। Because ਬਹੁਤ ਹੈਕਟਿਕ ਸ਼ਡਿਊਲ ਹੋਏ ਨੇ ਜੀ ਹਰੇਕ, ਕਈ ਵਾਰ ਮੂਵੀਜ਼ ਕਰਨੀ ਹੈ ਆਪਾਂ, Song ਵੀ ਕਰਨੇ, ਐਲਬਮਸ ਵੀ ਕਰਨੀ ਹੈ। ਇਹ ਚੀਜ਼ਾਂ ਨਾਲ ਕੀ ਹੁੰਦਾ, ਦੇਖੋ ਬੰਦਾ ਹੈਕਟਿਕ ਹੋ ਜਾਂਦਾ। ਆਪਾਂ ਨਾਰਮਲ ਲਾਈਫ 'ਚ ਹੈਕਟਿਕ ਹੋ ਜਾਂਦੇ ਥੋੜ੍ਹੇ ਥੋੜ੍ਹੇ ਕੰਮ ਕਰਕੇ, ਉਹ ਤਾਂ ਫਿਰ ਵੀ ਦੇਖੋ ਕਿੰਨਾ ਕੰਮ ਕਰ।
ਇਸ ਲੁੱਕ ਦਾ ਕੋਈ ਸਪੈਸ਼ਲ ਨਾਮ ਹੈ ਜਾਂ ਇਸ ਨੂੰ ਮਹਾਰਾਜਿਆਂ ਵਾਲੀ ਲੁੱਕ ਕਹਿੰਦੇ ਆ?
ਇਹ ਤਾਂ ਦੇਖੋ ਮਹਾਰਾਜਾ ਲੋਕੀ ਕਹਿੰਦੇ ਜੀ, because ਜਦੋਂ ਇੱਕ ਬੰਦਾ ਸਰਦਾਰ ਬੰਦਾ ਵੀ ਤਿਆਰ ਹੁੰਦਾ ਜੀ ਤਾਂ ਉਹ ਮਹਾਰਾਜਾ ਹੀ ਲੱਗ ਰਿਹਾ ਹੁੰਦਾ ਜੀ ਦੂਰੋਂ।
ਵੈਸੇ ਹੀ ਪੱਗ ਸਜਾ ਕੇ ਕਹਿੰਦੇ ਕਿ ਸ਼ੇਰ ਆ ਗਏ।
ਹਾਂ, ਪੱਗ ਬੰਨ੍ਹ ਕੇ ਤਾਂ ਵੈਸੇ ਅੱਧਾ ਮਹਾਰਾਜਾ ਬਣ ਚੁੱਕਿਆ ਹੁੰਦਾ ਜੀ ਉਹ।
ਇਹ ਪੂਰੀ ਡਰੈਸਅਪ ਉਸ ਤੋਂ ਬਾਅਦ ਹੁੰਦੀ ਹੈਗੀ ਹੈ।
ਹਾਂਜੀ।
ਤਾਂ ਇਹ ਬੜੀ ਖੂਬਸੂਰਤ ਡਰੈਸ ਦੇ ਵਿੱਚ Diljit Dosanjh ਵੀ ਨਜ਼ਰ ਆਏ ਨੇ ਔਰ ਇੱਕ ਬੁੱਤ ਜ਼ਰੂਰ ਹੈ, ਹਾਲਾਂਕਿ ਰਲਦਾ ਮਿਲਦਾ ਉਸ ਤਰੀਕੇ ਦੀ ਡਰੈਸਅਪ ਹੈ, ਲੇਕਿਨ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਅੱਜ ਸੋਸ਼ਲ ਮੀਡੀਆ ਦੇ ਉੱਪਰ ਇੱਕੋ ਹੀ ਚਰਚਾ Diljit Dosanjh ਦੀ ਬਣੀ ਹੋਈ ਹੈ ਕਿ ਕਿਵੇਂ ਪੰਜਾਬੀਆਂ ਦਾ ਨਾਮ ਰੋਸ਼ਨ ਹੋ ਰਿਹਾ ਔਰ ਖਾਸ ਤੌਰ ਤੇ ਹਰ ਕੋਈ ਭਾਵੇਂ ਕਿਸੇ ਹੋਰ ਸੂਬੇ ਦਾ ਰਹਿਣ ਵਾਲਾ ਹੋਵੇ, ਲੇਕਿਨ ਫਿਰ ਵੀ ਉਹ ਜ਼ਿਕਰ ਕਰਦਾ ਹੈ ਕਿ ਪੰਜਾਬੀ ਆ ਗਏ ਹੋਏ। ਔਰ ਅੱਜ ਪਟਿਆਲਾ ਸ਼ਹਿਰ ਦੀ ਇਸ ਪਟਿਆਲਾ ਦੇ ਮਹਾਰਾਜਾ ਭੁਪਿੰਦਰ ਸਿੰਘ ਦੀ ਇਸ ਲੁੱਕ ਨੂੰ ਕਿਤੇ ਨਾ ਕਿਤੇ ਜਦੋਂ ਵੇਅਰ ਕੀਤਾ ਗਿਆ ਤਾਂ ਹੋਰ ਚਰਚਾ ਦੇ ਵਿੱਚ ਸ਼ਾਹੀ ਸ਼ਹਿਰ ਪਟਿਆਲਾ ਵੀ ਜਿਹੜਾ ਉਹ ਬਣ ਕੇ ਸਾਹਮਣੇ ਆਇਆ। ਕੈਮਰਾ ਪਰਸਨ ਰਵੀ ਚੱਬਲ ਦੇ ਨਾਲ ਦਮਪ੍ਰੀਤ ਸਿੰਘ, ਪੀਟੀਸੀ ਨਿਊਜ਼, ਪਟਿਆਲਾ।